ਹਾਂਜੀ, ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਸਾਡੇ ਸਭ ਦੇ ਹਰਮਨ ਪਿਆਰੇ ਗੀਤਕਾਰ ਚਰਨ ਲਿਖਾਰੀ ਜੀ ਦੇ ਘਰ ਬੈਠੇ ਹਾਂ ਤੇ ਮੇਰੇ ਨਾਲ ਨੇ ਚਰਨ ਲਿਖਾਰੀ ਜੀ। ਤੇ ਅੱਜ ਆਪਾਂ ਬਾਈ ਜੀ ਤੋਂ ਇੱਕ ਉਹ ਰਚਨਾ ਸੁਣਨੀ ਆ ਜੋ ਇਹਨਾਂ ਦੀ ਬਹੁਤ ਹੀ ਮਨਪਸੰਦ ਰਚਨਾ, ਜੋ ਇਹਨਾਂ ਦੇ ਦਿਲ ਦੇ ਬਹੁਤ ਨੇੜੇ ਆ। ਤੇ ਮੈਂ ਵੀ ਉਹ ਰਚਨਾ ਪੜ੍ਹੀ ਆ ਇਹਨਾਂ ਦੀ ਫੇਸਬੁੱਕ ਤੇ, ਤੇ ਮੈਨੂੰ ਆਪਣੇ ਜੀਵਨ ਦੀ ਸਭ ਤੋਂ ਮਨਪਸੰਦ ਰਚਨਾ ਉਹੀ ਲੱਗਦੀ ਆ ਤੇ ਬਾਈ ਜੀ ਦੀ ਵੀ ਮਨਪਸੰਦ ਆ। ਤੇ ਤੁਹਾਡੇ ਲਈ ਉਹ ਰਚਨਾ ਅੱਜ ਪੇਸ਼ ਕਰਨਗੇ ਬਾਈ ਜੀ, ਸਰੋਤਿਆਂ ਲਈ ਰਚਨਾ ਪੇਸ਼ ਕੀਤੀ ਜਾਵੇ।
ਹੋ ਮਿੱਟੀ ਦੇ ਕੋਠੇ ਪਰਨਾਲੇ ਨੀ ਵਿੰਗੇ, ਕਿੱਥੇ ਉਹ ਜੱਟੀ ਜੋ ਕੰਧਾਂ ਨੂੰ ਲਿੰਬੇ। ਉਹ ਕਿੱਥੋਂ ਮੈਂ ਢੂੰਡਾਂ ਨੀ ਸਮਿਆਂ ਤੋਂ ਜਿੰਦੇ, ਉਹ ਤੇਲੀ ਦਾ ਤਾੜਾ ਤੇ ਨਰਮੇ ਨੂੰ ਪਿੰਜੇ। ਉਹ ਸਾਜਰ ਦਾ ਵੇਲਾ ਸੀ ਤੁਰਨਾ ਬਠਿੰਡੇ, ਉਹ ਤੱਤੀਆਂ ਦੁਪਹਿਰਾਂ ਤੇ ਕਾਲੇ ਜਿਹੇ ਪਿੰਡੇ। ਉਹ ਚੌਧਰ ਨਾ ਚਾਕਰ ਨਾ ਮੁਨਸ਼ੀ ਕਰਿੰਦੇ, ਉਹ ਕਿਹੜੇ ਉਹ ਭੋਰੇ ਚ ਪੈ ਗਏ ਨੇ ਛਿੰਦੇ। ਕਿੱਥੇ ਉਹ ਜੱਟੀ ਜੋ ਕੰਧਾਂ ਨੂੰ ਲਿੰਬੇ। ਉਹ ਕਿੱਥੋਂ ਸ਼ਿੰਗਾਰਾਂ ਮੈਂ ਜੂਹਾਂ ਦੇ ਖੱਟੇ, ਉਹ 12 ਝੰਡੋਰੇ ਉਹ ਤੀਰਾਂ ਦੇ ਫੱਥੇ, ਉਹ ਛਵੀਆਂ ਗੰਡਾਸੇ ਤੇ ਅਣਖਾਂ ਦੇ ਰੱਟੇ, ਉਹ ਝੰਗਾਂ ਚਨਾਂ ਜਿੱਥੇ ਬੇਲੇ ਨੇ ਵਸੇ। ਉਹ ਕਿੱਥੇ ਨੇ ਹੀਰਾਂ ਦੇ ਸਿਰ ਤੇ ਉਹ ਭੱਤੇ, ਉਹ ਝੱਲਾਂ ਉਹ ਮੱਝੀਆਂ ਉਹ ਕੱਟੀਆਂ ਤੇ ਕੱਟੇ, ਉਹ ਝਾੜੀ ਉਹ ਖੋਬੇ ਕਰੁੰਡਾਂ ਦੇ ਪੱਤੇ, ਉਹ ਚੱਕੀ ਮਧਾਣੀ ਤੇ ਚਰਖੇ ਨੇ ਡੱਠੇ, ਉਹ ਦੇਸੀ ਖੁਰਾਕਾਂ ਸਰੀਰਾਂ 'ਚ ਥਿੰਦੇ। ਕਿੱਥੇ ਉਹ ਜੱਟੀ ਜੋ ਕੰਧਾਂ ਨੂੰ ਲਿੰਬੇ। ਉਹ ਸਮਿਆਂ ਦੇ ਅੱਗੇ ਵੀ ਪੈ ਗਏ ਨੇ ਮੱਠੇ, ਉਹ ਬੁੱਧੂ ਤੇ ਆਵੇ ਤੇ ਹਰਜੀ ਦੇ ਭੱਠੇ, ਉਹ ਝੇਡਾਂ ਉਹ ਹੁਜਤਾਂ ਉਹ ਹਾਸੇ ਤੇ ਠੱਠੇ, ਉਹ ਤਖਤੇ ਸਵਖਤੇ ਵੀ ਮੂਧੇ ਨੇ ਢੱਠੇ। ਉਹ ਰੇਸ਼ਮ ਦੀ ਤਾਣੀ ਤੇ ਮਲਮਲ ਦੇ ਲੱਠੇ, ਉਹ ਮਹਿੰਗੀ ਨਿਕਾਸੀ ਤੇ ਆਨੇ ਵੀ ਅੱਠੇ। ਉਹ ਹੁਨਰਾਂ ਨੂੰ ਲੈ ਗਏ ਉਸਤਾਦਾਂ ਦੇ ਪੱਠੇ, ਹੁਣ ਈ ਨਾ ਛੱਡੇ ਠਾਰੇ ਤੇ ਸੱਠੇ। ਉਹ ਜੁਰਤਾਂ ਨਾ ਰਹੀਆਂ ਉਹ ਠਾਣੇ ਘਰਿੰਡੇ, ਕਿੱਥੇ ਉਹ ਜੱਟੀ ਜੋ ਕੰਧਾਂ ਨੂੰ ਲਿੰਬੇ। ਉਹ ਸੁੱਚੀਆਂ ਸੀ ਪੱਗਾਂ ਉਹ ਸ਼ਰਮਾਂ ਦੇ ਓਹਲੇ, ਉਹ ਕੱਜੇ ਸੀ ਜੂੜੇ ਤੇ ਤੁਰਦੀਆਂ ਪੋਲੇ। ਉਹ ਤੋਕ ਪਟਾਰੀ ਚੰਗੇਰਾਂ ਭੜੋਲੇ, ਉਹ ਲਾਗੀ ਉਹ ਨਾਈ ਉਹ ਮਹਿਰੇ ਵਿਚੋਲੇ। ਉਹ ਟੱਪੇ ਉਹ ਬਾਲੋ ਤੇ ਮਾਹੀਏ ਤੇ ਢੋਲੇ, ਉਹ ਬਚਪਨ ਜਵਾਨੀ ਬੁਢਾਪੇ ਦੇ ਡੋਲੇ। ਉਹ ਮੱਡਲਿਆ ਕੰਗਣ ਜਵਾਰੀ ਤੇ ਛੋਲੇ, ਉਹ ਕੁੱਕੜ ਉਹ ਕਊਏ ਕਬੂਤਰ ਨੇ ਗੋਲੇ। ਆ ਚਰਨ ਲਿਖਾਰੀ ਏ ਸਮੇਂ ਦਰਿੰਦੇ, ਕਿੱਥੇ ਉਹ ਜੱਟੀ ਜੋ ਕੰਧਾਂ ਨੂੰ ਲਿੰਬੇ, ਕਿੱਥੇ ਉਹ ਜੱਟੀ ਜੋ ਕੰਧਾਂ ਨੂੰ ਲਿੰਬੇ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਸ਼ਾਇਰੀ ਬਹੁਤ ਹੀ ਪਸੰਦ ਆਈ ਹੋਵੇਗੀ। ਧੰਨਵਾਦ।
ਸ਼ੁਕਰੀਆ।